ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਆਪ ਤਰੈ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਉ ਜਾਏਂਦਾ। ਗੁਰੂ ਕੀ ਸਾਧ ਸੰਗਤ, ਕਲਯੁਗ ਦੇ ਵਿੱਚ ਸਭ ਤੋਂ ਵੱਡਾ ਸਾਧਨ ਨਾਮ ਜਪਣ ਦਾ ਕੀਰਤਨ ਭਗਤੀ ਹੈ, ਅਥਵਾ ਪ੍ਰਧਾਨ ਕੀਰਤਨ ਹੀ ਹੈ। ਸਾਹਿਬ ਆਖਦੇ ਹਨ ਕਿ ਧਿਆਨ ਕਰਕੇ ਜਪੋ, ਗੁਰੂ ਦੇ ਸਨਮੁਖ ਜਪੋ, ਗੁਰਮੁਖ ਬਣ ਕੇ ਜਪੋ। ਜੇ ਇਸ ਤਰ੍ਹਾਂ ਆਪ ਜੀ ਭਗਤੀ ਕਰੋਗੇ, ਫਿਰ ਆਪ ਤਰੇ, ਕੇਵਲ ਇਕੱਲਾ ਆਪ ਹੀ ਨਹੀਂ ਤਰੇ, ਸਗਲੇ ਕੁਲ ਤਾਰੇ, ਭਾਵ 21 ਕੁਲਾਂ ਦਾ ਉਧਾਰ ਕਰ ਦਿੰਦਾ ਹੈ ਗੁਰਮੁਖ। ਇੰਜ ਕਹਿ ਲਈਏ ਕੁਲ ਸੰਸਾਰ ਦਾ ਉਧਾਰ ਕਰ ਦਿੰਦਾ ਹੈ ਜੇ ਕੋਈ ਗੁਰਮੁਖ ਬਣ ਕੇ ਗੁਰੂ ਦੇ ਸਨਮੁਖ ਹੋ ਕੇ ਕੀਰਤਨ ਭਗਤੀ ਕਰੇ। ਗੁਰਮੁਖ ਕੋਟ ਉਧਾਰਦਾ ਭਾਈ ਦੇ ਨਾਵੈ ਏਕ ਕਣੀ। ਗੁਰਮੁਖ ਬਣ ਕੇ ਜੇ ਜਪੇ ਇੱਕ ਕਿਣਕੇ ਨਾਲ, ਫਿਰ ਕਰੋੜਾਂ ਦਾ ਉਧਾਰ ਕਰ ਸਕਦਾ ਹੈ। ਕੀਰਤਨ ਨਾਮ ਬਾਜੇ ਜੋੜੀਆਂ ਦਾ ਨਹੀਂ ਸਾਧ ਸੰਗਤ, ਭਾਵ ਕੀਰਤੀ ਨਾਮ ਸਿਫਤ ਦਾ ਹੈ, ਰਤੇ ਪ੍ਰੇਮ ਦਾ ਹੈ। ਭਾਵ ਸਿਫਤ ਪ੍ਰੇਮ ਨਾਲ ਕਰੇ, ਜੇ ਪ੍ਰੇਮ ਨਾਲ ਧਿਆਨ ਲਾ ਕੇ ਜਪੇ, ਚਾਹੇ ਬਾਜੇ ਨਾਲ ਕੋਈ ਜਪੇ, ਚਾਹੇ ਜੋੜੀ ਨਾਲ ਜਪੇ, ਬਈ ਚਾਹੇ ਕੋਈ ਸਤਾਰ ਨਾਲ ਜਪੇ, ਚਾਹੇ ਟੱਲੀਆਂ ਨਾਲ ਜਪੇ, ਤੇ ਚਾਹੇ ਹੱਥਾਂ ਪੈਰਾਂ ਨੂੰ ਟਿਕਾ ਕੇ ਆ ਸਾਰੇ ਇੰਦਰੀਆਂ ਨੂੰ ਸੰਕੋਚ ਕੇ ਜਪੇ, ਭਾਵ ਮਨ ਟਿਕਾ ਕੇ ਜਪੇ, ਤਾਂ ਨਿਮਖ ਸਿਮਰਤ ਜਿਤ ਛੂਟੈ। ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਆ ਨੌ ਪ੍ਰਕਾਰ ਦੀ ਭਗਤੀ ਹੈ, ਜਿਸ ਵਿੱਚੋਂ ਮੁੱਖ ਭਗਤੀ ਪ੍ਰੇਮਾ ਭਗਤੀ ਹੈ। ਹੁਣ ਪ੍ਰੇਮ ਦਾ ਪਤਾ ਕਿਵੇਂ ਲੱਗੇ? ਧੰਨ ਧੰਨ ਬਾਬਾ ਆਨੰਦ ਸਿੰਘ ਜੀ ਮਹਾਰਾਜ ਵਚਨ ਕਰਿਆ ਕਰਦੇ, ਭਾਈ ਜੋ ਮੁਰਸ਼ਿਦ ਦੇ ਹੁਕਮ ਵਿੱਚ ਆ ਗਿਆ, ਜੋ ਮੁਰਸ਼ਿਦ ਦਾ ਹੁਕਮ ਹੈ ਉਸ ਨੂੰ ਸੱਤ ਕਰਕੇ ਮੰਨੇ, ਭਾਈ ਇਹੋ ਹੀ ਪ੍ਰੇਮ ਹੈ। ਜੇ ਮੁਰਸ਼ਿਦ ਕਹਿੰਦਾ ਹੈ ਵਸਤਰ ਧੋ ਕੇ ਲਿਆ ਤੇ ਸੇਵਕ ਕਹਿੰਦਾ ਹੈ ਸਤ ਵਚਨ, ਤਾਂ ਇਹ ਪ੍ਰੇਮਾ ਭਗਤੀ ਹੈ।
ਮੁਰਸ਼ਿਦ ਕਹਿੰਦਾ ਹੈ ਭਾਈ ਝਾੜੂ ਦੇ, ਸੇਵਕ ਕਹਿੰਦਾ ਹੈ ਸਤ ਵਚਨ, ਤਾਂ ਇਹ ਪ੍ਰੇਮਾ ਭਗਤੀ ਹੈ। ਜੇ ਮੁਰਸ਼ਿਦ ਕਹਿੰਦਾ ਹੈ ਪਾਠ ਸੁਣਾ ਭਾਈ, ਤਾਂ ਸੇਵਕ ਕਹਿੰਦਾ ਹੈ ਸਤ ਵਚਨ, ਇਹ ਵੀ ਪ੍ਰੇਮਾ ਭਗਤੀ ਹੈ। ਹੁਣ ਮੁਰਸ਼ਿਦ ਕਹਿੰਦਾ ਹੈ ਭਾਈ ਕੀਰਤਨ ਕਰ, ਤੇ ਸੇਵਕ ਕਹੇ ਜੀ ਮੇਰਾ ਗਲਾ ਨਹੀਂ ਚੱਲਦਾ, ਜਾਂ ਅਜੇ ਟਾਈਮ ਨਹੀਂ ਹੋਇਆ, ਜਾਂ ਭੁੱਖ ਲੱਗੀ ਹੈ, ਆ ਕੁਝ ਨਾਸ਼ਤਾ ਕਰਕੇ ਕੀਰਤਨ ਕਰਾਂਗਾ, ਤਾਂ ਭਾਈ ਇਹ ਪ੍ਰੇਮਾ ਭਗਤੀ ਨਹੀਂ ਰਹੇਗੀ, ਇਹ ਤਾਂ ਫਿਰ ਮਨਮਤ ਭਗਤੀ ਬਣ ਜਾਏਗੀ। ਮਨ ਹਠ ਜੋ ਕਮਾਵੈ ਤਿਲ ਨਾ ਲੇਖੈ ਪਾਵੈ, ਬਗਲ ਜਿਉ ਧਿਆਨ ਲਾਵੈ ਮਾਇਆ ਰੇ ਧਾਰੀ। ਸੋ ਬਾਬਾ ਜੀ ਇੱਕ ਸਾਖੀ ਸੁਣਾਇਆ ਕਰਦੇ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੁਰੇ ਜਾਂਦੇ ਹਨ। ਮਰਦਾਨੇ ਨੂੰ ਇੱਕ ਨਗਰ ਦਿਸ ਪਿਆ। ਅੱਗੇ ਹੋ ਕੇ ਬੇਨਤੀ ਕੀਤੀ, ਪਾਤਸ਼ਾਹ ਮੈਨੂੰ ਕੁਝ ਚਿਰ ਛੁੱਟੀ ਦਿਓ, ਮੈਂ ਇਸ ਨਗਰ ਵਿੱਚੋਂ ਕੁਝ ਖਾ ਆਵਾਂ। ਹਜੂਰ ਨੇ ਕਿਹਾ, ਮਰਦਾਨਿਆ ਇਹ ਜੋ ਨਗਰ ਸੋਹਣਾ ਦਿਸ ਰਿਹਾ ਹੈ ਨਾ, ਇਹ ਸੋਹਣਾ ਨਹੀਂ ਭਾਈ, ਇੱਥੇ ਤਾਂ ਭੂਤਾਂ ਰਹਿੰਦੀਆਂ ਹਨ। ਅੱਗੋਂ ਮਰਦਾਨੇ ਨੇ ਕਿਹਾ, ਮਹਾਰਾਜ 7 ਦਿਨ ਹੋਏ ਹਨ ਭੁੱਖੇ ਨੂੰ, ਕੋਈ ਸ਼ਹਿਰ ਨਜ਼ਰ ਨਹੀਂ ਆਇਆ, ਜੇ ਨਜ਼ਰ ਆਇਆ ਤਾਂ ਤੁਸੀਂ ਜਾਣ ਨਹੀਂ ਦਿੰਦੇ, ਆ ਭੂਤਾਂ ਤੇ ਜਾਦੂਗਰ ਕਹਿ ਕੇ ਡਰਾਉਂਦੇ ਹੋ। ਪਾਤਸ਼ਾਹ ਮੇਰੀਆਂ ਤਾਂ ਲੱਤਾਂ ਚੂਰ ਹੋ ਗਈਆਂ ਹਨ, ਇੱਕ ਕਦਮ ਅੱਗੇ ਹੁਣ ਨਹੀਂ ਤੁਰਿਆ ਜਾਂਦਾ। ਆ ਲਓ ਆਪਣਾ ਰਬਾਬ, ਜੇ ਮੇਰੇ ਵਾਸਤੇ ਇੱਥੇ ਠਹਿਰੋਗੇ ਤਾਂ ਠੀਕ ਹੈ, ਨਹੀਂ ਤਾਂ ਤੁਹਾਡੀ ਮਰਜ਼ੀ। ਹਜੂਰ ਨੇ ਫਿਰ ਕਿਹਾ, ਮਰਦਾਨਿਆ ਆ ਥੋੜੀ ਦੂਰ ਅੱਗੇ ਚੱਲ, ਨਾਲੇ ਆਪਾਂ ਰਾਤ ਕੱਟਾਂਗੇ, ਨਾਲੇ ਤੈਨੂੰ ਪ੍ਰਸ਼ਾਦਾ ਛਕਾਵਾਂਗੇ। ਅੱਗੋਂ ਭਾਈ ਸਾਹਿਬ ਭਾਈ ਮਰਦਾਨਾ ਜੀ ਨੇ ਆਖਿਆ, ਮਹਾਰਾਜ ਹੁਣ ਤਾਂ ਮੈਥੋਂ ਇੱਕ ਝੱਟ ਵੀ ਨਹੀਂ ਰਿਹਾ ਜਾਂਦਾ। ਤੇ ਇਹ ਕਹਿ ਕੇ ਰਬਾਬ ਭਾਈ ਬਾਲੇ ਨੂੰ ਫੜਾਈ ਤੇ ਆਪ ਨਗਰ ਨੂੰ ਤੁਰ ਗਿਆ। ਜਦੋਂ ਨਗਰ ਦੇ ਵਿੱਚ ਵੜਿਆ ਨਾ ਸਾਧ ਸੰਗਤ, ਤਾਂ ਇੱਥੋਂ ਦੀਆਂ ਇਸਤਰੀਆਂ ਨੇ ਦੇਖਿਆ, ਝੱਟ ਹੀ ਇੱਕ ਲੜਕੀ ਨੇ ਮੰਤਰ ਪੜ੍ਹ ਕੇ ਸੁਆਹ ਮਰਦਾਨੇ ਪਰ ਸਿੱਟੀ ਤੇ ਮਰਦਾਨੇ ਨੂੰ ਮੀਢਾ ਬਣਾ ਕੇ ਅੰਦਰ ਬੰਨ੍ਹ ਲਿਆ। ਹੁਣ ਭਾਈ ਸਾਹਿਬ ਭਾਈ ਮਰਦਾਨਾ ਜੀ ਬੜੇ ਹੈਰਾਨ ਹੋਏ ਬਈ ਇਹ ਕੀ ਬਣ ਗਿਆ, ਨਾ ਕਿਸੇ ਨਾਲ ਗੱਲ ਕਰ ਸਕਦਾ ਹੈ, ਨਾ ਖੁੱਲਾ ਫਿਰ ਸਕਦਾ ਹਾਂ। ਹੁਣ ਸੋਚਦਾ ਹੈ ਕਿ ਨਾ ਹੁਣ ਮੈਂ ਕਿਸੇ ਨੂੰ ਸੁਨੇਹਾ ਦੇ ਸਕਦਾ ਹਾਂ, ਨਾ ਦੌੜ ਸਕਦਾ ਹਾਂ, ਪਤਾ ਨਹੀਂ ਮੈਨੂੰ ਕੀ ਕਰਨਗੇ, ਹੋ ਸਕਦਾ ਹੈ ਆ ਬਕਰੀਦ ਨੂੰ ਮੈਨੂੰ ਹਲਾਲ ਹੀ ਕਰ ਦੇਣ। ਵਿਚਾਰਾ ਮਨ ਨੂੰ ਫਿਟਕਾਰਾ ਮਾਰਦਾ ਹੈ ਕਿ ਬਾਬਾ ਠੀਕ ਕਹਿੰਦਾ ਸੀ ਵੀ ਇਹ ਤਾਂ ਭੂਤਾਂ ਦੀ ਹੀ ਨਗਰੀ ਹੈ, ਪਰ ਮਨਾ ਤੂੰ ਮੰਨਿਆ ਨਾ, ਹੁਣ ਕੀਤਾ ਪਾ। ਫਿਰ ਮਰਦਾਨਾ ਅਰਦਾਸਾਂ ਕਰਦਾ ਹੈ, ਬਾਬਾ ਜੀ ਮੈਂ ਬਹੁਤ ਵੱਡਾ ਗੁਨਾਹਗਾਰ ਹਾਂ, ਮੈਂ ਬਹੁਤ ਵੱਡੀ ਭੁੱਲ ਕੀਤੀ ਹੈ, ਆਪ ਜੀ ਦਾ ਬਚਨ ਨਹੀਂ ਮੰਨਿਆ। ਗਰੀਬ ਨਵਾਜ ਮੇਰੇ ਤੇ ਕਿਰਪਾ ਕਰੋ। ਪਾਤਸ਼ਾਹ, ਮੈਂ ਭੁੱਲ ਗਿਆ, ਤੇਰਾ ਬਚਨ ਨਹੀਂ ਮੰਨਿਆ, ਪਿਛਲੀ ਭੁੱਲ ਮੁਆਫ ਕਰੋ, ਬਾਂਹ ਫੜੇ ਦੀ ਲਾਜ ਰੱਖੋ। ਜਦੋਂ ਇਸ ਤਰ੍ਹਾਂ ਅਰਦਾਸਾਂ ਕੀਤੀਆਂ ਨਾ ਸਾਧ ਸੰਗਤ, ਤਾਂ ਇਹ ਅਰਦਾਸ ਸਾਹਿਬ ਦੇ ਚਰਨਾਂ ਵਿੱਚ ਜਾ ਪੁੱਜੀ। ਹਜੂਰ ਨੇ ਆਖਿਆ, ਬਾਲਿਆ, ਆ ਮਰਦਾਨਾ ਕਿੱਲੇ ਨਾਲ ਬੱਧਾ ਹੋਇਆ ਅਰਦਾਸਾਂ ਪਿਆ ਕਰਦਾ ਹੈ। ਅੱਗੋਂ ਭਾਈ ਬਾਲੇ ਨੇ ਕਿਹਾ, ਜੀ ਮਰਦਾਨਾ ਬਚਨ ਨਹੀਂ ਸੀ ਨਾ ਮੰਨਦਾ, ਬਚਨ ਨਹੀਂ ਸੀ ਮੰਨਦਾ, ਆ ਉਸ ਨੂੰ 2-4 ਦਿਨ ਹੁਣ ਬੱਧਾ ਹੀ ਰਹਿਣ ਦਿਓ। ਹਜੂਰ ਕਹਿਣ ਲੱਗੇ, ਬਾਲਿਆ ਬੜਾ ਭੋਲਾ ਹੈ ਤੂੰ, ਉਹ ਭਾਈ ਮਰਦਾਨਾ ਤਾਂ 2-4 ਦਿਨ ਕੱਟ ਜਾਏਗਾ, ਪਰ ਮੇਥੋਂ ਇੱਕ ਦਿਨ ਵੀ ਕੀਰਤਨ ਬਿਨਾਂ ਨਹੀਂ ਕੱਟਿਆ ਜਾਣਾ। ਉਹ ਤਾਂ ਕੱਟ ਲਏਗਾ ਕਿਵੇਂ ਨਾ ਕਿਵੇਂ, ਪਰ ਮੇਥੋਂ ਕੀਰਤਨ ਤੋਂ ਬਿਨਾਂ ਭਾਈ ਬਾਲਿਆ ਕੱਟਿਆ ਨਹੀਂ ਜਾਣਾ। ਸੋ ਸਾਧ ਸੰਗਤ, ਜਿਸ ਵਕਤ ਸਤਿਗੁਰੂ ਨਿਰੰਕਾਰ ਪਾਸ ਗਏ ਸਨ ਤਾਂ ਮਰਦਾਨੇ ਨੂੰ ਕਿਹਾ, ਬਈ ਤੂੰ ਧਰੂ ਪਾਸ ਠਹਿਰ ਜਾ, ਅਸੀਂ ਨਿਰੰਕਾਰ ਪਾਸੋਂ ਹੋ ਕੇ ਤੈਨੂੰ ਵਾਪਸ ਲੈ ਚੱਲਾਂਗੇ। ਤਾਂ ਮਰਦਾਨਾ ਇਹ ਗੱਲ ਸੁਣ ਕੇ ਰੁੱਸ ਬੈਠਾ ਤੇ ਮਿਹਣੇ ਮਾਰਨ ਲੱਗਿਆ, ਬਾਬਾ ਕੌਡੇ ਕੋਲ ਜਾਣਾ ਹੋਵੇ ਤਾਂ ਮਰਦਾਨਾ ਅੱਗੇ, ਜੇ ਸੱਜਣ ਠੱਗ ਕੋਲ ਜਾਣਾ ਹੋਵੇ ਤਾਂ ਮਰਦਾਨਾ ਅੱਗੇ, ਬਈ ਜੇ ਬਲੀ ਕੰਧਾਰੀ ਪਾਸੋਂ ਪਿਆਸਾ ਮਾਰਨਾ ਹੋਵੇ ਤਾਂ ਮਰਦਾਨੇ ਨੂੰ, ਜੇ ਨਿਰੰਕਾਰ ਪਾਸ ਜਾਣਾ ਹੈ ਤਾਂ ਮਰਦਾਨਾ ਧਰੂ ਕੋਲ ਠਹਿਰ ਜਾਵੇ। ਹੁਣ ਨਾਲ ਲਿਆ ਕੇ ਚੰਗੀ ਕਰਦੇ ਹੋ। ਅੱਗੋਂ ਹਜ਼ੂਰ ਨੇ ਉੱਤਰ ਦਿੱਤਾ, ਮਰਦਾਨਿਆ ਮੈਂ ਤੈਨੂੰ ਨਿਰੰਕਾਰ ਪਾਸ ਲੈ ਚੱਲਾਂਗਾ ਬਈ, ਪਰ ਉੱਥੇ ਨਿਰੰਕਾਰ ਨੇ ਕਹਿਣਾ ਹੈ, ਮਰਦਾਨਿਆ ਸੁਣਾ ਕੀਰਤਨ। ਜਦੋਂ ਤੇਰੀ ਸਿਫਤ ਕੀਤੀ ਤੇ ਦੱਸਿਆ ਕਿ ਬਹੁਤ ਸੋਹਣਾ ਕੀਰਤਨ ਕਰਦਾ ਹੈ, ਤਾਂ ਨਿਰੰਕਾਰ ਨੇ ਕਹਿਣਾ ਹੈ, ਭਾਈ ਸੁਣਾ ਫਿਰ। ਤੇ ਨਿਰੰਕਾਰ ਨੂੰ ਕੀਰਤਨ ਤੇਰਾ ਪਸੰਦ ਆ ਗਿਆ ਤਾਂ ਨਿਰੰਕਾਰ ਨੇ ਕਹਿਣਾ ਹੈ, ਮਰਦਾਨੇ ਨੂੰ ਇੱਥੇ ਹੀ ਛੱਡ ਜਾਓ, ਅਸੀਂ ਅੱਗੋਂ ਸੱਤ ਵਚਨ ਕਰ ਤੈਨੂੰ ਨਿਰੰਕਾਰ ਪਾਸ ਹੀ ਛੱਡ ਆਉਣਾ ਹੈ। ਜੇ ਤੂੰ ਰਹਿਣਾ ਚਾਹੁੰਦਾ ਹੈ ਤਾਂ ਤੈਨੂੰ ਲੈ ਚੱਲਦੇ ਹਾਂ। ਜੇ ਉੱਥੇ ਜਾ ਕੇ ਕਹੇ ਕਿ ਮੈਨੂੰ ਪੁੱਤਰ ਧੀਆਂ ਤੇ ਮੇਰਾ ਪਰਿਵਾਰ ਯਾਦ ਆਉਂਦਾ ਹੈ, ਤਾਂ ਹੁਣ ਨਾਲ ਜਾਣ ਦਾ ਮਿਹਣਾ ਨਾ ਮਾਰ। ਇਹ ਗੱਲ ਸੁਣ ਕੇ ਮਰਦਾਨੇ ਨੇ ਢਿੱਲਾ ਜਿਹਾ ਮੂੰਹ ਕਰਕੇ ਕਿਹਾ, ਅੱਛਾ ਬਾਬਾ, ਜਿਵੇਂ ਤੇਰੀ ਰਜਾ, ਫਿਰ ਤੁਸੀਂ ਇਕੱਲੇ ਹੀ ਨਿਰੰਕਾਰ ਪਾਸ ਜਾਓ।
ਤੇ ਨਿਰੰਕਾਰ ਪਾਸ ਜਾ ਕੇ ਵਾਪਸ ਆਓ। ਬਾਬਾ ਜੀ ਨੇ ਕਿਹਾ, ਧੰਨ ਮਰਦਾਨਾ, ਜਿਸ ਨੂੰ ਨਿਰੰਕਾਰ ਵੀ ਚਾਹੁੰਦਾ ਹੈ। ਗੁਰੂ ਕੀ ਸਾਧ ਸੰਗਤ, ਸੋ ਢਾਡੀ ਧੰਨ ਧੰਨ ਜਿਸ ਲੋੜੇ ਨਿਰੰਕਾਰ। ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਆਖਿਆ ਕਰਦੇ, ਭਾਈ ਧੰਨ ਹੈ ਭਾਈ ਮਰਦਾਨਾ, ਜਿਸ ਨੂੰ ਨਿਰੰਕਾਰ ਵੀ ਚਾਹੁੰਦਾ ਹੈ। ਭਾਵ ਰਾਗੀ ਗੁਰੂ ਨੂੰ ਹਾਜ਼ਰ ਜਾਣ ਕੇ ਕੀਰਤਨ ਸੁਣਾਵੇ ਗੁਰੂ ਕੀ ਸਾਧ ਸੰਗਤ, ਤੇ ਮਹਾਂਪੁਰਖ ਗੁਰੂ ਦੇ ਚਰਨਾਂ ਨਾਲ ਜੁੜ ਕੇ ਸਿਮਰਨ ਕਰੇ। ਕੀਰਤਨ ਨਾਮ ਸਿਮਰਤ ਰਹੂੰ ਜਬ ਲਗ ਘਟ ਸਾਸ। ਬਈ ਚਾਹੇ ਕੀਰਤਨ ਕਰਕੇ ਗੁਰੂ ਨੂੰ ਖੁਸ਼ ਕਰ ਲਵੇ ਤੇ ਚਾਹੇ ਨਾਮ ਸਿਮਰਨ ਕਰਕੇ ਗੁਰੂ ਨੂੰ ਖੁਸ਼ ਕਰ ਲਵੇ, ਭਾਵ ਪ੍ਰੇਮ ਨਾਲ ਕਰੇ ਤਾਂ ਸਾਹਿਬ ਕਹਿੰਦੇ ਹਨ, ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ। ਅਥਵਾ ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ। ਬਈ ਨਿਰੰਕਾਰ ਨੌ ਨਿਧੀਆਂ 18 ਸਿੱਧੀਆਂ ਆਪਣੇ ਹੱਥ ਵਿੱਚ ਲੈ ਕੇ ਸਿਮਰਨ ਅਤੇ ਕੀਰਤਨ ਕਰਨ ਵਾਲਿਆਂ ਦੇ ਮਗਰ ਮਗਰ ਤੁਰਿਆ ਫਿਰਦਾ ਹੈ। ਜਦੋਂ ਵੀ ਮਹਾਂਪੁਰਖ ਨੂੰ ਫੁਰਨਾ ਬਣਦਾ ਹੈ, ਰਿੱਧੀ ਸਿੱਧੀ ਸੇਵਾ ਕਰਦੀ ਹੈ। ਤੇ ਜਿਹੜੇ ਨਿਰੰਕਾਰ ਨੂੰ ਨਿਜਮ ਨਾਲ ਸਿਮਰਨ ਅਥਵਾ ਕੀਰਤਨ ਕਰਕੇ ਰਿਝਾਉਂਦੇ ਹਨ, ਤੇ ਉਹਨਾਂ ਤੇ ਫਿਰ ਕਿਉਂ ਨਾ ਮਾਲਕ ਖੁਸ਼ ਹੋਵੇ। ਗੁਰੂ ਕੀ ਸਾਧ ਸੰਗਤ, ਇਤਨੇ ਚਿਰ ਨੂੰ ਮਰਦਾਨਾ ਜੀ ਦੀ ਹੋਰ ਅਰਦਾਸ ਗੁਰੂ ਦੇ ਚਰਨਾਂ ਵਿੱਚ ਪਹੁੰਚ ਗਈ। ਹਉ ਅਪਰਾਧੀ ਗੁਨਹਿਗਾਰ ਹਉ ਬੇਮੁਖ ਮੰਦਾ, ਚੋਰ ਜਾਰ ਜੁਆਰ ਹਉ ਪਰ ਘਰ ਜੋ ਹੰਦਾ, ਨਿੰਦਕ ਦੁਸ਼ਟ ਹਰਾਮ ਖੋਰ ਠਗ ਦੇਸ ਠਗੰਦਾ, ਕਾਮ ਕ੍ਰੋਧ ਮਦ ਲੋਭ ਮੋਹ ਅਹੰਕਾਰ ਕਰੰਦਾ, ਵਿਸਾਸ ਘਾਤੀ ਅਕਿਰਤ ਘਣ ਮੋ ਮੈਂ ਕੋ ਨਾ ਰਖੰਦਾ, ਵਿਸਾਸ ਘਾਤੀ ਅਕਿਰਤ ਘਣ ਮੈਂ ਕੋ ਨਾ ਰਖੰਦਾ, ਸਿਮਰ ਮੁਰੀਦਾ ਢਾਡੀਆ ਸਤਿਗੁਰ ਬਖਸ਼ੰਦਾ। ਹੁਣ ਸਾਹਿਬ ਨੇ ਕਿਹਾ, ਬਾਲਿਆ ਚੱਲ ਚੱਲੀਏ। ਹੁਣ ਤਾਂ ਮਰਦਾਨਾ ਬਾਰ-ਬਾਰ ਅਰਦਾਸਾਂ ਪਿਆ ਕਰਦਾ। ਇਹ ਕਹਿ ਕੇ ਉੱਠ ਖੜੇ ਹੋਏ, ਅੱਗੇ ਅੱਗੇ ਸਤਿਗੁਰੂ ਤੇ ਪਿੱਛੇ ਪਿੱਛੇ ਗੁਰੂ ਕੀ ਸਾਧ ਸੰਗਤ ਭਾਈ ਬਾਲਾ ਜੀ ਉਸ ਨਗਰ ਵਿੱਚ ਜਾ ਪਹੁੰਚੇ ਜਿੱਥੇ ਭਾਈ ਸਾਹਿਬ ਭਾਈ ਮਰਦਾਨਾ ਜੀ ਨੂੰ ਆ ਇਸਤਰੀਆਂ ਨੇ ਮੀਢਾ ਬਣਾਇਆ ਹੋਇਆ ਸੀ ਤੇ ਇਹਨਾਂ ਨੂੰ ਤੱਕ ਇੱਥੋਂ ਦੀਆਂ ਇਸਤਰੀਆਂ ਨੇ ਮੰਤਰ ਜੰਤਰ ਕਰਨੇ ਸ਼ੁਰੂ ਕੀਤੇ। ਕੋਈ ਪਾਣੀ ਤੇ ਫੂਕਾਂ ਮਾਰ ਛੱਟੇ ਮਾਰਨ ਲੱਗੀ, ਕੋਈ ਸੁਆਹ ਉੱਪਰ ਪਾਉਣ ਲੱਗੀ, ਆ ਕੋਈ ਧਾਗਾ ਗਲੇ ਪਾਉਣ ਲੱਗੀ। ਹਜੂਰ ਨੇ ਐਸੀ ਤੱਕਣੀ ਤੱਕਿਆ ਕਿ ਕੋਈ ਕੁੱਤੀ ਬਣ ਗਈ, ਕੋਈ ਗਧੀ ਬਣ ਗਈ, ਆ ਕੋਈ ਸੂਰਨੀ ਬਣ ਗਈ, ਕੋਈ ਪੱਥਰ ਦੀ ਬੁੱਤੀ ਬਣ ਗਈ। ਭਾਵ ਕੀ ਸੁਨ ਮੁਨ ਨਗਰੀ ਭਈ ਦੇਖ ਪੀਰ ਹੋਆ ਹੈਰਾਨਾ।
ਜਦੋਂ ਇਸ ਤਰ੍ਹਾਂ ਦੀ ਹਾਲਤ ਹੋ ਗਈ, ਇਸ ਨਗਰੀ ਦਾ ਪੀਰ ਆ ਨੂਰ ਸ਼ਾਹ ਇਸਤਰੀ ਸੀ, ਉਹ ਹੈਰਾਨ ਹੋ ਗਈ ਕਿ ਇਹੋ ਜਿਹਾ ਕੌਣ ਆ ਗਿਆ ਹੈ ਜਿਸ ਨੇ ਵੀ ਸਾਰੇ ਸ਼ਹਿਰ ਦੇ ਮੰਤਰ ਰੱਦ ਕਰ ਦਿੱਤੇ ਹਨ। ਹੁਣ ਇਸ ਨੇ ਵੀ ਮੰਤਰ ਜੰਤਰ ਦੁਆਰਾ ਜ਼ੋਰ ਲਾ ਕੇ ਦੇਖਿਆ, ਪਰ ਜਦੋਂ ਕਿਸੇ ਮੰਤਰ ਨੇ ਸਾਥ ਨਾ ਦਿੱਤਾ ਤਾਂ ਹੁਣ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ ਤੇ ਆ ਡਿੱਗੀ, ਹੱਥ ਜੋੜ ਅਰਜ਼ ਗੁਜ਼ਾਰੀ, ਜੀ ਸਾਨੂੰ ਮਾਫ ਕਰ ਦਿਓ, ਅੱਗੋਂ ਵਾਸਤੇ ਸਿੱਧੇ ਰਸਤੇ ਪਾਓ, ਅਜਿਹੀ ਭੁੱਲ ਦੁਬਾਰਾ ਨਾ ਕਰਾਂਗੀਆਂ। ਹਜੂਰ ਨੇ ਤਾੜਨਾ ਕੀਤੀ, ਬਈ ਤੁਸੀਂ ਬਹੁਤ ਕਹਿਰ ਕਰਦੀਆਂ ਹੋ, ਜੇ ਕੋਈ ਭੁੱਲ ਕੇ ਆ ਤੁਹਾਡੇ ਨਗਰ ਵਿੱਚ ਆ ਜਾਏ ਤਾਂ ਉਸ ਨਾਲ ਐਸਾ ਸਲੂਕ ਕਰਨਾ ਚਾਹੀਦਾ ਹੈ? ਆ ਕਿਸੇ ਨੂੰ ਮੀਢਾ ਬਣਾ ਦਿੱਤਾ, ਕਿਸੇ ਨੂੰ ਖੋਤਾ ਬਣਾ ਕੇ ਕੰਮ ਲੈਣਾ ਸ਼ੁਰੂ ਕਰ ਲਿਆ, ਬਈ ਇਹ ਤੁਹਾਡੇ ਵਾਸਤੇ ਬਹੁਤ ਮਾੜੀ ਗੱਲ ਹੈ। ਅੱਗੋਂ ਨੂਰ ਸ਼ਾਹ ਨੇ ਹੱਥ ਜੋੜ ਬੇਨਤੀ ਕੀਤੀ, ਪਾਤਸ਼ਾਹ ਪਿਛਲੀ ਭੁੱਲ ਮਾਫ ਕਰੋ, ਅੱਗੇ ਵਾਸਤੇ ਜੋ ਹੁਕਮ ਕਰੋਗੇ ਅਸੀਂ ਮੰਨਾਂਗੀਆਂ। ਹੁਣ ਹਜ਼ੂਰ ਨੇ ਹੁਕਮ ਕੀਤਾ ਵੀ ਲਿਆਓ ਸਾਡਾ ਸੰਤ ਮਰਦਾਨਾ ਕਿੱਥੇ ਹੈ, ਕਿੱਥੇ ਹੈ ਸਾਡਾ ਸੰਤ ਮਰਦਾਨਾ? ਉਸੇ ਵੇਲੇ ਅੰਦਰੋਂ ਕਿੱਲੇ ਨਾਲੋਂ ਖੋਲ ਕੇ ਬਾਹਰ ਲਿਆਂਦਾ ਭਾਈ ਸਾਹਿਬ ਭਾਈ ਮਰਦਾਨਾ ਜੀ ਨੂੰ। ਹਜ਼ੂਰ ਨੇ ਕਿਹਾ, ਬਾਲਿਆ ਬਈ ਇਸ ਦੇ ਗਲ ਦਾ ਧਾਗਾ ਤੋੜ ਦੇ। ਸਤ ਵਚਨ ਕਰ ਜਦੋਂ ਧਾਗਾ ਤੋੜਿਆ ਤਾਂ ਮੀਂਢੇ ਤੋਂ ਭਾਈ ਮਰਦਾਨਾ ਬਣ ਗਿਆ। ਹੁਣ ਮਰਦਾਨਾ ਤੇ ਬਾਲਾ ਇੱਕ ਦੂਜੇ ਨੂੰ ਤੱਕ ਬਹੁਤ ਹੀ ਹੈਰਾਨ ਹੋਏ ਵੀ ਇਹ ਕੀ ਬਣੀ। ਹਜ਼ੂਰ ਨੇ ਮਿਹਰ ਦ੍ਰਿਸ਼ਟੀ ਨਾਲ ਸਭ ਇਸਤਰੀਆਂ ਵੱਲ ਤੱਕਿਆ ਤੇ ਸਭ ਦੀ ਆਪੋ ਆਪਣੀ ਸੂਰਤ ਬਣ ਗਈ ਤੇ ਹਜ਼ੂਰ ਦੇ ਚਰਨਾਂ ਵਿੱਚ ਹੱਥ ਬੰਨ੍ਹ ਕੇ ਅਰਜ਼ ਕੀਤੀ, ਪਾਤਸ਼ਾਹ ਸਾਡੀਆਂ ਭੁੱਲਾਂ ਮਾਫ ਕਰੋ, ਮਾਫ ਕਰੋ ਸਾਡੀਆਂ ਭੁੱਲਾਂ। ਹਜ਼ੂਰ ਨੇ ਉਪਦੇਸ਼ ਦਿੱਤਾ ਤੇ ਕਿਹਾ, ਬਈ ਇੱਥੇ ਧਰਮ ਅਸਥਾਨ ਬਣਾਓ, ਆਏ ਗਏ ਦੀ ਸੇਵਾ ਕਰੋ, ਦੋ ਵੇਲੇ ਸਤਸੰਗ ਕਰੋ, ਅੰਮ੍ਰਿਤ ਵੇਲੇ ਸਤਨਾਮ ਦਾ ਜਾਪ ਕਰਿਆ ਕਰੋ। ਤੇ ਇਉਂ ਕਹਿ ਹਜ਼ੂਰ ਤੁਰ ਪਏ। ਸਾਧ ਸੰਗਤ, ਇਹਨਾਂ ਨੇ ਬੇਨਤੀ ਕੀਤੀ, ਗਰੀਬ ਨਵਾਜ ਕੁਝ ਦਿਨ ਇੱਥੇ ਦਰਸ਼ਨ ਦਿਓ, ਧਰਮ ਅਸਥਾਨ ਬਣਵਾਓ ਤੇ ਨਾਲੇ ਪ੍ਰਸਾਦੇ ਪਾਣੀ ਦੀ ਸੇਵਾ ਸਾਨੂੰ ਬਖਸ਼ੋ। ਹਜ਼ੂਰ ਨੇ ਆਖਿਆ, ਬਈ ਜੋ ਤੁਹਾਨੂੰ ਹੁਕਮ ਕੀਤਾ ਹੈ ਇਸ ਨੂੰ ਮੰਨੋ। ਆ ਜਦੋਂ ਤੁਸੀਂ ਇਹ ਬਚਨ ਮੰਨੋਗੇ ਫਿਰ ਤੁਸੀਂ ਅਰਦਾਸ ਕਰਿਆ ਜੇ, ਅਸੀਂ ਫਿਰ ਆਵਾਂਗੇ। ਇਉਂ ਕਹਿ ਕੇ ਤੁਰ ਪਏ। ਨਗਰ ਤੋਂ ਕੁਝ ਦੂਰ ਗਏ ਤੇ ਮਰਦਾਨੇ ਦੇ ਮਨ ਵਿੱਚ ਫੁਰਨਾ ਬਣ ਗਿਆ। ਸਾਧ ਸੰਗਤ, ਹਜ਼ੂਰ ਘਟ ਘਟ ਕੇ ਅੰਤਰ ਕੀ ਜਾਣਤ ਖਲੋ ਗਏ ਤੇ ਆਖਿਆ, ਮਰਦਾਨਿਆ ਕੀ ਫੁਰਨਾ ਬਣਿਆ ਹੈ ਭਾਈ? ਆ ਡਰਦੇ ਹੋਏ ਮਰਦਾਨੇ ਨੇ ਆਖਿਆ, ਪਾਤਸ਼ਾਹ ਮੇਰਾ ਸੰਸਾ ਨਿਵਰਤ ਕਰੋ। ਹਜ਼ੂਰ ਨੇ ਕਿਹਾ, ਮਰਦਾਨਿਆ ਸੰਸੇ ਜੀਉ ਮਲੀਨ ਹੈ, ਬਈ ਜਿਸ ਮਨ ਵਿੱਚ ਸੰਸੇ ਹੋਣ ਉਹ ਮਨ ਗੰਦਾ ਹੁੰਦਾ ਹੈ। ਮਰਦਾਨਿਆ ਸੰਸੇ ਨੂੰ ਕੱਢ ਦੇ। ਤਾਂ ਮਰਦਾਨੇ ਆਖਿਆ, ਪਾਤਸ਼ਾਹ ਸੰਸਾ ਇਹ ਬਣਿਆ ਹੈ ਕਿ ਮੈਂ ਤੁਹਾਡੇ ਚਰਨਾਂ ਵਿੱਚ ਰਹਿੰਦਾ ਹਾਂ, ਫਿਰ ਰਾਤ ਦਿਨ ਤੁਹਾਡੀ ਬਾਣੀ ਪੜ੍ਹਦਾ ਹਾਂ, ਕੀਰਤਨ ਕਰਦਾ ਹਾਂ। ਤੁਸੀਂ ਆਪ ਇਹ ਵਚਨ ਕਰਦੇ ਹੋ, ਇਹ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਤੇ ਇਹ ਵੀ ਆਖਦੇ ਹੋ, ਹਉ ਆਪਹੁ ਬੋਲ ਨਾ ਜਾਣਦਾ ਜੋ ਕਿਹਾ ਸਭ ਹੁਕਮਾਓ ਜੀਓ। ਤੇ ਇਹ ਵੀ ਸੁਣਾਉਂਦੇ ਹੋ, ਵਾਹ ਵਾਹ ਬਾਣੀ ਨਿਰੰਕਾਰ ਹੈ ਤੇ ਜੇਵਡ ਅਵਰ ਨਾ ਕੋਏ। ਪਾਤਸ਼ਾਹ, ਤੁਸੀਂ ਆਪ ਬਚਨ ਕਰਦੇ ਹੋ ਇਹ ਨਿਰੰਕਾਰ ਦੀ ਬਾਣੀ ਹੈ, ਜਿੱਥੇ ਪੜ੍ਹੀ ਸੁਣੀ ਜਾਵੇ ਜਾਂ ਜਿਹੜਾ ਪੁਰਸ਼ ਗਾਵੇ ਸੁਣੇ, ਉੱਥੇ ਭੂਤ ਪ੍ਰੇਤਾ ਟੂਣਾ ਟੱਪਣਾ ਆਦਿ ਵਿਆਧੀ ਉਪਾਧੀ ਜੰਤਰ ਮੰਤਰ ਕੋਈ ਵੀ ਇਸ ਬਾਣੀ ਤੇ ਅਸਰ ਨਹੀਂ ਹੋ ਸਕਦਾ। ਪਰ ਮੈਂ ਤੁਹਾਡੇ ਪਾਸ ਰਹਿਣ ਵਾਲਾ ਆ, ਰਾਤ ਦਿਨ ਇਸ ਬਾਣੀ ਦਾ ਗਾਇਨ ਕਰਨ ਵਾਲਾ ਜੀ, ਜੇ ਮੇਰੇ ਤੇ ਮੰਤਰ ਪੜ੍ਹ ਮੀਂਢਾ ਬਣਾ ਕੇ ਮੈਨੂੰ ਅੰਦਰ ਬੰਨ੍ਹ ਦਿੱਤਾ ਹੈ ਤੇ ਦੁਨੀਆ ਨੂੰ ਕਿਵੇਂ ਯਕੀਨ ਹੋਵੇਗਾ ਕਿ ਇਸ ਬਾਣੀ ਵਿੱਚ ਇਤਨੀ ਤਾਕਤ ਹੈ ਅਥਵਾ ਇਸ ਪਰ ਮੰਤਰ ਨਹੀਂ ਚੱਲ ਸਕਦਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਜਗਤ ਉਧਾਰ ਕਰਤਾ ਸਤਿਗੁਰੂ ਮਰਦਾਨੇ ਦੇ ਬਚਨ ਸੁਣ ਕੇ ਮੁਸਕਰਾਏ ਤੇ ਕਹਿਣ ਲੱਗੇ, ਮਰਦਾਨਿਆ ਬਈ ਇਹ ਫੁਰਨਾ ਤੇਰਾ ਚੰਗਾ ਬਣਿਆ ਹੈ, ਇਹ ਫੁਰਨਾ ਤੇਰਾ ਚੰਗਾ ਹੈ, ਇਹ ਸੰਸਾ ਕਈਆਂ ਦੇ ਸੰਸੇ ਹੱਲ ਕਰੇਗਾ। ਸਾਹਿਬ ਨੇ ਕਿਹਾ, ਮਰਦਾਨਿਆ ਖਿਆਲ ਨਾਲ ਸੁਣ। ਤਾਂ ਮਹਾਰਾਜ ਆਖਣ ਲੱਗੇ, ਮਰਦਾਨਿਆ ਤ੍ਰੇਤਾ ਯੁੱਗ ਵਿੱਚ, ਤ੍ਰੇਤੇ ਯੁੱਗ ਵਿੱਚ ਭਗਵਾਨ ਰਾਮਚੰਦਰ ਜੀ ਹੋਏ ਹਨ। ਉਹਨਾਂ ਨੂੰ ਪਿਤਾ ਨੇ 14 ਸਾਲ ਦਾ ਬਨਵਾਸ ਦੇ ਦਿੱਤਾ। ਹੁਣ ਜੰਗਲ ਵਿੱਚ ਰਹਿੰਦੇ ਹਨ। ਇੱਕ ਦਿਨ ਸੀਤਾ ਜੀ ਨੇ ਸੁਨਹਿਰੀ ਰੰਗ ਦਾ ਮਿਰਗ ਦੇਖਿਆ ਤੇ ਕਿਹਾ, ਭਗਵਾਨ ਇਹ ਹਰਨ ਮੈਨੂੰ ਫੜ ਕੇ ਦਿਓ, ਮੈਂ ਜੰਗਲ ਵਿੱਚ ਇਕੱਲੀ ਰਹਿੰਦੀ ਹਾਂ, ਇਸ ਨਾਲ ਦਿਲ ਬਹਿਲਾ ਲਵਾਂਗੀ। ਰਾਮ ਜੀ ਸੀਤਾ ਦਾ ਕਿਹਾ ਮੰਨ ਕੇ ਹਿਰਨ ਫੜਨ ਵਾਸਤੇ ਜੰਗਲ ਵਿੱਚ ਚਲੇ ਗਏ। ਤੇ ਹੁਣ ਆਵਾਜ਼ ਆਈ, ਲక్ష్ਮਣ ਜਲਦੀ ਆ, ਮੈਨੂੰ ਤੇਰੀ ਲੋੜ ਪੈ ਗਈ ਹੈ। ਇਹ ਆਵਾਜ਼ ਸੁਣ ਕੇ ਸੀਤਾ ਨੇ ਲక్ష్ਮਣ ਨੂੰ ਕਿਹਾ ਕਿ ਲక్ష్ਮਣ ਤੂੰ ਵੀਰ ਦੇ ਪਾਸ ਪਹੁੰਚ ਜਾ। ਅੱਗੋਂ ਲక్ష్ਮਣ ਨੇ ਕਿਹਾ, ਮਾਤਾ ਮੇਰਾ ਜਾਣਾ ਬਣਦਾ ਨਹੀਂ, ਮੇਰਾ ਜਾਣਾ ਨਹੀਂ ਬਣਦਾ, ਮੈਨੂੰ ਰਾਮ ਜੀ ਨੇ ਪਹਿਰੇ ਪਰ ਖੜਾ ਕੀਤਾ ਹੈ। ਪਰ ਸੀਤਾ ਜੀ ਨੇ ਮਜਬੂਰ ਕੀਤਾ, ਲక్ష్ਮਣ ਜੀ ਨੂੰ ਜਾਣਾ ਪਿਆ। ਤੇ ਜਾਂਦਾ ਹੋਇਆ ਚਾਰੇ ਪਾਸੇ ਲਕੀਰ ਮਾਰੀ ਤੇ ਕਿਹਾ, ਮਾਤਾ ਇਸ ਲਕੀਰ ਤੋਂ ਬਾਹਰ ਨਾ ਤੂੰ ਜਾਈਂ ਤੇ ਅੰਦਰ ਕੋਈ ਹੋਰ ਇੱਥੇ ਆ ਨਹੀਂ ਸਕੇਗਾ। ਸੋ ਲక్ష్ਮਣ ਚਲਾ ਗਿਆ। ਹੁਣ ਰਾਵਣ ਸੰਤ ਦੇ ਰੂਪ ਵਿੱਚ ਆ ਗਿਆ ਤੇ ਭਿੱਛਿਆ ਮੰਗੀ। ਅੱਗੋਂ ਸੀਤਾ ਨੇ ਕਿਹਾ, ਸੰਤ ਜੀ ਅੰਦਰ ਆ ਜਾਓ, ਭਿੱਛਿਆ ਲੈ ਲਓ। ਤੇ ਰਾਵਣ ਅੰਦਰ ਆਉਣ ਲੱਗਿਆ ਤਾਂ ਲਕੀਰ ਟੱਪ ਨਾ ਸਕਿਆ। ਹੁਣ ਸੰਤ ਨੇ ਕਿਹਾ, ਮਾਤਾ ਇਸ ਲਕੀਰ ਤੋਂ ਤੂੰ ਬਾਹਰ ਹੋ ਕੇ ਭਿੱਛਿਆ ਦੇ, ਅੰਦਰ ਮੈਂ ਨਹੀਂ ਆ ਸਕਦਾ।
ਹੁਣ ਸੀਤਾ ਜੀ ਨੇ ਕਿਹਾ, ਮੈਨੂੰ ਬਾਹਰ ਆਉਣ ਦਾ ਹੁਕਮ ਨਹੀਂ, ਤਾਂ ਇਸ ਨੇ ਫੁੰਕਾਰਾ ਮਾਰਿਆ ਬਈ ਗ੍ਰਸਤੀ ਦੇ ਦਰ ਤੋਂ ਪਿਛਕ ਖਾਲੀ ਜਾਵੇਗਾ ਤਾਂ ਗ੍ਰਸਤੀ ਨੂੰ ਸਰਾਪ ਲੱਗੇਗਾ। ਤੇ ਵਿਚਾਰੀ ਆਪਣੇ ਧਰਮ ਦੀ ਬੱਧੀ ਹੋਈ, ਰਾਜੇ ਚੁਲੀ ਨਿਆਉ ਕੀ ਗ੍ਰਹਿ ਕਾ ਸਤਦਾਨ, ਆ ਗ੍ਰਸਤੀ ਨੂੰ ਦਾਨ ਕਰਨਾ ਮੁੱਖ ਰੱਖ ਕੇ ਅਥਵਾ ਸਰਾਪ ਦੇ ਉੱਤੋਂ ਡਰਦੀ ਹੋਈ ਲਕੀਰ ਤੋਂ ਬਾਹਰ ਹੋ ਕੇ ਜਦੋਂ ਪਿੱਛੇ ਪਾਉਣ ਲੱਗੀ ਤਾਂ ਉਸੇ ਵਕਤ ਰਾਵਣ ਨੇ ਸੀਤਾ ਨੂੰ ਚੁੱਕ ਲਿਆ ਤੇ ਲੰਕਾ ਵਿੱਚ ਲੈ ਗਿਆ। ਪਰ ਸੀਤਾ ਨੇ ਇਹ ਨਾ ਸੋਚਿਆ ਕਿ ਜਿਹੜਾ ਲਕੀਰ ਤੋਂ ਆਪ ਅੰਦਰ ਨਹੀਂ ਆ ਸਕਦਾ ਉਸ ਦਾ ਸਰਾਪ ਅੰਦਰ ਕਿਵੇਂ ਆ ਜਾਏਗਾ। ਉਹ ਸੀਤਾ ਜੋ ਧਨੁਸ਼ ਬਾਣ ਨੂੰ ਰੋਜ਼ ਇੱਕ ਹੱਥ ਨਾਲ ਚੁੱਕ ਕੇ ਝਾੜੂ ਦੇ ਦਿੰਦੀ ਸੀ, ਤੇ ਉਹ ਰਾਵਣ ਜਿਹੜਾ ਧਨੁਸ਼ ਬਾਣ ਚੁੱਕ ਨਹੀਂ ਸੀ ਸਕਿਆ ਬਈ, ਪਰ ਅੱਜ ਸੀਤਾ ਨੂੰ ਚੁੱਕ ਕੇ ਲੈ ਗਿਆ। ਮਰਦਾਨਿਆ ਸਮਝ ਆਈ? ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਰਾਵਣ ਉਸ ਵੇਲੇ ਸੀਤਾ ਨੂੰ ਲੈ ਗਿਆ ਜਿਸ ਵੇਲੇ ਹੁਕਮ ਦੀ ਲਕੀਰ ਤੋਂ ਬਾਹਰ ਹੋ ਗਈ ਸੀ। ਜੇ ਹੁਕਮ ਦੇ ਲਕੀਰ ਦੇ ਅੰਦਰ ਰਹਿੰਦੀ ਤਾਂ ਰਾਵਣ ਦੀ ਕੀ ਹਸਤੀ ਸੀ ਬਈ, ਸੀਤਾ ਨੂੰ ਚੁੱਕ ਕੇ ਲੈ ਜਾਂਦਾ। ਤਾਂ ਹਜ਼ੂਰ ਨੇ ਕਿਹਾ, ਮਰਦਾਨਿਆ, ਜੋ ਵੀ ਇਸ ਸੰਸਾਰ ਵਿੱਚ ਪੁਰਸ਼ ਆਇਆ ਹੈ, ਜੋ ਵੀ ਇਸ ਸੰਸਾਰ ਵਿੱਚ ਪੁਰਸ਼ ਆਇਆ ਹੈ, ਉਸ ਪਰ ਆਪਣੇ ਗੁਰ ਪੀਰ ਦੀ ਲਕੀਰ ਹੈ। ਜੇ ਪੁਰਸ਼ ਆਪਣੇ ਗੁਰੂ ਦੇ ਦਾਇਰੇ ਵਿੱਚ ਰਹੇ ਤਾਂ ਉਸ ਨੂੰ ਤੱਤੀ ਵਾ ਵੀ ਨਹੀਂ ਲੱਗ ਸਕਦੀ। ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸ਼ਰਣਾਈ, ਚੌਗਿਰਦ ਹਮਾਰੇ RAM ਕਾਰ ਦੁੱਖ ਲੱਗੈ ਨਾ ਭਾਈ। ਗੁਰ ਕਾ ਵਚਨ ਬਸੈ ਜੀ ਨਾਲੇ, ਜਲ ਨਹੀਂ ਡੂਬੇ ਤਸਕਰ ਨਹੀਂ ਲੇਵੈ, ਭਾਏ ਨਾ ਸਾਕੈ ਜਾਲੇ। ਭਾਵ ਕਾਰ ਕਹੀਏ ਨਾਮ, ਇਹ ਕਾਰ ਨਾਮ ਲਕੀਰ ਦਾ ਹੈ। ਜੋ ਵੀ ਪੁਰਸ਼ ਗੁਰੂ ਦੇ ਬਚਨ ਦੀ ਕਾਰ ਦੇ ਅੰਦਰ ਹੈ, ਉਸ ਨੂੰ ਤੱਤੀ ਵਾ ਨਹੀਂ ਲੱਗ ਸਕਦੀ, ਪਾਣੀ ਡੋਬ ਨਹੀਂ ਸਕਦਾ, ਚੋਰ ਚੁਰਾ ਕੇ ਨਹੀਂ ਲੈ ਸਕਦਾ, ਆ ਚੋਰ ਚੁਰਾ ਕੇ ਨਹੀਂ ਲੈ ਜਾ ਸਕਦਾ, ਅਗ ਸਾੜ ਨਹੀਂ ਸਕਦੀ। ਮਰਦਾਨਿਆ, ਤੇਰੇ ਪਰ ਜਾਦੂ ਕਿਸ ਵੇਲੇ ਚੱਲਿਆ, ਤੈਨੂੰ ਮੀਂਢਾ ਕਿਸ ਵੇਲੇ ਬਣਾਇਆ ਬਈ? ਜਿਸ ਵੇਲੇ ਤੂੰ ਗੁਰੂ ਦੇ ਹੁਕਮ ਦੀ ਉਲੰਘਣਾ ਕਰਕੇ ਗੁਰੂ ਨੂੰ ਪਿੱਠ ਦੇ ਕੇ ਆ ਗਿਆ। ਜਿਸ ਵੇਲੇ ਇਹ ਦ੍ਰਿਸ਼ਟਾਂਤ ਦੇ ਕੇ ਗੁਰੂ ਬਾਬਾ ਜੀ ਨੇ ਮਰਦਾਨੇ ਨੂੰ ਸਮਝਾਇਆ ਤਾਂ ਮਰਦਾਨਾ ਚਰਨਾਂ ਤੇ ਡਿੱਗ ਪਿਆ ਤੇ ਰੋ ਰੋ ਕੇ ਕਹਿਣ ਲੱਗਿਆ, ਗਰੀਬ ਨਵਾਜ ਬਖਸ਼ ਲਓ। ਹਜ਼ੂਰ ਕਹਿਣ ਲੱਗੇ, ਮਰਦਾਨਿਆ ਚਰਨ ਤੇ ਛੱਡ ਦੇ ਬਈ, ਚਰਨ ਛੱਡ ਦੇ। ਤਾਂ ਮਰਦਾਨੇ ਨੇ ਬੇਨਤੀ ਕੀਤੀ, ਪਾਤਸ਼ਾਹ ਮੇਰਾ ਲੂੰ ਲੂੰ ਭੁੱਲਣਹਾਰ ਹੈ, ਬਾਬਾ ਮੇਰੀਆਂ ਸਾਰੀਆਂ ਭੁੱਲਾਂ ਮਾਫ ਕਰ। ਹਜ਼ੂਰ ਨੇ ਕਿਹਾ, ਮਰਦਾਨਿਆ ਤੂੰ ਮਨ ਜੋੜ ਕੇ ਗੁਰੂ ਵਿੱਚ ਧਿਆਨ ਲਗਾ ਕੇ, ਆ ਗੁਰੂ ਚਰਨਾਂ ਵਿੱਚ ਧਿਆਨ ਲਗਾ ਕੇ ਕੀਰਤਨ ਸੁਣਾ, ਤੇਰੇ ਸਾਰੇ ਗੁਨਾਹ ਮਾਫ।
ਸੋ ਸਾਧ ਸੰਗਤ, ਇਹ ਸਾਖੀ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜੀਆਂ ਨੇ ਦੀਵਾਨ ਦੇ ਵਿੱਚ ਸੰਗਤਾਂ ਨੂੰ ਸੁਣਾਈ। ਤੇ ਫਿਰ ਜਿਸ ਤਰ੍ਹਾਂ ਭਾਈ ਸਾਹਿਬ ਭਾਈ ਮਰਦਾਨਾ ਜੀ ਗੁਰੂ ਪਾਤਸ਼ਾਹ ਜੀ ਦਾ ਬਚਨ ਮੰਨ ਕੇ ਕੀਰਤਨ ਸੁਣਾਉਣ ਲੱਗੇ ਤੇ ਗੁਰੂ ਪਾਤਸ਼ਾਹ ਮਹਾਰਾਜ ਕੀਰਤਨ ਸਰਵਣ ਕਰਨ ਲੱਗੇ, ਇਸੇ ਤਰ੍ਹਾਂ ਬਾਬਾ ਜੀਆਂ ਨੇ ਫਿਰ ਰਾਗੀਆਂ ਸਿੰਘਾਂ ਨੂੰ ਇਸ਼ਾਰਾ ਕੀਤਾ ਤੇ ਰਾਗੀ ਸਿੰਘਾਂ ਨੇ ਫਿਰ ਧਾਰਨਾ ਲਾਉਣੀ ਸ਼ੁਰੂ ਕਰ ਦਿੱਤੀ। ਸਾਈਂ ਮੈਂਡਾ ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ, ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, ਈਗੈ ਨਿਰਗੁਣ ਊਗੈ ਸਰਗੁਣ, ਕੇਲ ਕਰਤ ਵਿੱਚ ਸੁਆਮੀ ਮੇਰਾ। ਸਾਈਂ ਮੈਂਡਾ ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ। ਸੋ ਸਾਧ ਸੰਗਤ, ਆਓ ਇਹ ਸਾਖੀ ਆਨੰਦ ਚਮਤਕਾਰ ਵਿੱਚੋਂ, ਜਿਸ ਦੇ ਲੇਖਕ ਭਾਈ ਸਾਹਿਬ ਭਾਈ ਗੁਰਮੁਖ ਸਿੰਘ ਜੀ ਹਜੂਰੀ ਰਾਗੀ ਨਾਨਕਸਰ ਕਲੇਰਾਂ ਵਾਲੇ, ਉਹਨਾਂ ਦੇ ਲਿਖੇ ਤੀਜੇ ਭਾਗ ਦੇ ਵਿੱਚੋਂ ਆਪ ਜੀ ਨੇ ਸਰਵਣ ਕੀਤੀ ਹੈ। ਸੋ ਆਓ ਬਾਬਾ ਜੀ ਦੇ ਇਹਨਾਂ ਬਚਨਾਂ ਤੇ ਪਹਿਰਾ ਦੇ ਕੇ ਆਪਾਂ ਵੀ ਆਪਣੇ ਗੁਰਪੀਰ, ਆਪਣੇ ਮੁਰਸ਼ਿਦਾਂ ਦੇ ਵਚਨਾਂ ਤੇ ਪਹਿਰਾ ਦਈਏ। ਫਿਰ ਹੋਏਗਾ ਕਿ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।